ਮੇਰੇ ਵੱਲੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਵੀਡੀਓ ਦਾ ਟੌਪਿਕ ਤੁਸੀਂ ਪੜ੍ਹ ਹੀ ਲਿਆ ਹੋਣਾ ਜੀ, ਥੰਬਨੇਲ ਵੀ ਤੁਸੀਂ ਦੇਖ ਹੀ ਲਿਆ ਹੋਣਾ ਜੀ, ਵੀ ਤੁਸੀਂ ਵੀਹ ਦਿਨ ਦੇ ਵਿੱਚ ਵਿੱਚ ਤੁਸੀਂ YouTube, Facebook, Instagram ਤੋਂ ਤੁਸੀਂ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਤੁਸੀਂ ਕਮਾਉਣ ਜੋਗੇ ਹੋ ਜਾਓਗੇ ਜੀ। ਉਹ ਤੁਸੀਂ ਕਿਵੇਂ ਵੀਹ ਦਿਨਾਂ ਬਾਅਦ ਤੁਸੀਂ ਕਿਵੇਂ ਪੈਸੇ ਕਮਾ ਸਕਦੇ ਹੋ, ਕਿਵੇਂ ਉਹ ਚੈਨਲ ਨੂੰ ਆਪਣੇ ਨੂੰ ਮੋਨੀਟਾਈਜੇਸ਼ਨ ਕਰਨਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਇਹੋ ਜਿਹੀ ਵਧੀਆ ਚੀਜ਼ਾਂ ਦੇ ਬਾਰੇ ਦੱਸਾਂਗਾ ਜਿਹੜੀ ਤੁਹਾਨੂੰ ਕੋਈ ਨਹੀਂ ਦੱਸੇਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਆਓ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ ਜੀ, ਮੈਂ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਮੈਂ ਤੁਹਾਨੂੰ ਕਿਉਂ ਕਿਹਾ ਵਾ ਵੀ ਤੁਸੀਂ ਵੀਹ ਦਿਨਾਂ ਬਾਅਦ ਤੁਸੀਂ YouTube, Facebook, Instagram ਤੋਂ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਸਕਦੇ ਹੋ। ਦੇਖੋ, ਵੈਸੇ ਤਾਂ ਵੀ ਤੁਸੀਂ ਮੇਰੀ ਆਪਣੀ ਪਹਿਲੀਆਂ ਵੀਡੀਓ ਵੀ ਮੇਰੀਆਂ ਦੇਖੀਆਂ ਹੋਣੀਆਂ, ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਤੁਸੀਂ ਨਾ ਨੱਬੇ ਦਿਨ ਦਾ, ਸਿਰਫ ਤੁਸੀਂ ਨੱਬੇ ਦਿਨ ਦਾ ਹੀ ਚੈਲੰਜ ਲੈਣਾ, ਤੁਸੀਂ ਨੱਬੇ ਦਿਨ YouTube ਤੇ ਕੰਮ ਕਰਨਾ ਵਾ ਤਾਂ ਤੁਸੀਂ ਗਰੋ ਕਰ ਸਕੋਗੇ, Facebook ਤੇ ਵੀ ਤਾਂ ਹੀ ਤੁਸੀਂ ਗਰੋ ਕਰ ਸਕੋਗੇ। ਆਹ ਬਿਲਕੁਲ ਸੱਚੀ ਗੱਲ ਆ ਵੀ ਤੁਹਾਨੂੰ ਨੱਬੇ ਦਿਨ ਨਾ ਕੰਮ ਕਰਨਾ ਹੀ ਪਵੇਗਾ। ਨੱਬੇ ਦਿਨ ਜਿਹੜਾ ਕੰਮ ਆ ਉਹ ਕਿਹੜੇ ਹਾਲਾਤਾਂ ਵਿੱਚ ਕਰਨਾ ਚਾਹੀਦਾ ਸਾਨੂੰ, ਤੇ ਜਿਹੜਾ ਮੈਂ ਵੀਹ ਦਿਨ ਵਾਲਾ ਪ੍ਰੋਸੈਸ ਆ ਉਹ ਸਾਨੂੰ ਕਿਹੜੇ ਬੰਦੇ ਨੂੰ ਕਰਨਾ ਚਾਹੀਦਾ ਵਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਵੀ ਜਿਹੜੇ ਬੰਦੇ ਵੀਹ ਦਿਨ ਦੇ ਵਿੱਚ ਗਰੋ ਕਰਨਾ ਚਾਹੁੰਦੇ ਨੇ, ਵੀਹ ਦਿਨ ਦੇ ਵਿੱਚ ਪੈਸੇ ਕਮਾਉਣਾ ਚਾਹੁੰਦੇ ਨੇ, ਉਹ ਕਿਹੜੇ ਬੰਦੇ ਨੇ, ਉਹਨਾਂ ਵਿੱਚ ਕਿਹੜੀ ਕੈਟਾਗਰੀ ਦੇ ਬੰਦੇ ਹੁੰਦੇ ਨੇ। ਦੇਖੋ, ਸਿੰਪਲ ਜਿਹੀ ਗੱਲ ਆ ਯਾਰ, ਦੇਖੋ ਜਦੋਂ ਤੁਸੀਂ ਮੰਨ ਕੇ ਚੱਲੋ ਕਿਸੇ ਨੂੰ ਕੋਈ ਇਨਫੋਰਮੇਸ਼ਨ ਦਓਗੇ, ਤੁਸੀਂ ਕੋਈ ਕਿਸੇ ਨੂੰ ਕੋਈ ਇਨਫੋਰਮੇਸ਼ਨ ਦੇ ਰਹੇ ਹੋ ਨਾ ਵੀ ਮੰਨ ਕੇ ਚੱਲੋ ਜਿਵੇਂ ਮੈਂ ਆ, ਮੈਂ ਤੁਹਾਨੂੰ YouTube ਦੇ ਟਿਪਸ ਬਾਰੇ ਦੱਸਦਾ ਵਾਂ ਵੀ ਤੁਸੀਂ YouTube ਤੋਂ ਕਿਵੇਂ ਪੈਸਾ ਕਮਾ ਸਕਦੇ ਹੋ, Facebook ਤੋਂ ਕਿਵੇਂ ਕਮਾ ਸਕਦੇ ਹੋ, Instagram ਤੋਂ ਤੁਸੀਂ ਕਿਵੇਂ ਕਮਾ ਸਕਦੇ ਹੋ। ਮੈਂ ਤੁਹਾਨੂੰ ਇਹ ਚੀਜ਼ ਦੀ ਯਾਨੀ ਕਿ ਜਾਣਕਾਰੀ ਦਿੰਦਾ ਵਾਂ, ਤਾਂ ਤੁਸੀਂ ਸੁਣਦੇ ਹੋ ਵੀ ਇਹ ਚੀਜ਼ ਠੀਕ ਹੈ, ਕਿਉਂਕਿ ਤੁਹਾਨੂੰ ਇਹ ਚੀਜ਼ ਦੀ ਲੋੜ ਆ। ਜਦੋਂ ਮੈਨੂੰ ਚੀਜ਼ਾਂ ਦੀ ਲੋੜ ਹੁੰਦੀ ਸੀ, ਜਿਵੇਂ ਕਿ ਕਿਤੇ ਕਲਾਸ ਲਗਾਉਂਦਾ ਸੀਗਾ, ਤਾਂ ਮੈਂ ਇਹ ਚੀਜ਼ਾਂ ਕਲਾਸਾਂ ਅਟੈਂਡ ਵੀ ਕਰਦਾ ਸੀ, ਘੰਟੇ ਘੰਟੇ ਦੀਆਂ, ਦੋ ਦੋ ਘੰਟੇ ਦੀਆਂ, ਪੈਸੇ ਦੇ ਕੇ ਵੀ ਜਾਂਦਾ ਹੁੰਦਾ ਸੀ, ਉੱਥੇ ਕਲਾਸਾਂ ਅਟੈਂਡ ਕਰਦਾ ਹੁੰਦਾ ਸੀ, ਕਿਉਂਕਿ ਮੈਨੂੰ ਸਿੱਖਣ ਦੀ ਚਾਹਤ ਸੀ। ਸੋ ਇਸੇ ਤਰ੍ਹਾਂ ਜੇ ਮੰਨ ਕੇ ਚੱਲੋ ਤੁਹਾਡੇ ਅੰਦਰ ਕੋਈ ਟੈਲੈਂਟ ਹੈਗਾ ਵਾ, ਮੰਨ ਕੇ ਚੱਲੋ ਯਾਰ ਤੁਸੀਂ ਕੋਈ ਵੀ ਚੀਜ਼ ਲਾ ਲਓ, ਅੱਜ ਦੇ ਸਮੇਂ ਦੇ ਵਿੱਚ ਜੇ ਦੇਖਿਆ ਜਾਵੇ, ਅੱਜ ਦੇ ਸਮੇਂ ਦੇ ਵਿੱਚ ਤੁਸੀਂ ਨਾ ਸੋਸ਼ਲ ਮੀਡੀਆ ਤੇ ਕੋਈ ਵੀ ਵੀਡੀਓ ਤੁਸੀਂ ਅਪਲੋਡ ਕਰ ਦਿਓ, ਉਹ ਵੀਡੀਓ ਵਾਇਰਲ ਹੁੰਦੀ ਹੀ ਹੁੰਦੀ ਆ। ਬਟ ਉਹ ਵੀਡੀਓ ਕਿਹੜੀ ਵਾਇਰਲ ਹੁੰਦੀ ਆ? ਉਹ ਤਾਂ ਹੁੰਦੀ ਆ ਜਿਹਦੇ ਵਿੱਚ ਤੁਸੀਂ ਮਤਲਬ ਵੀ ਕੋਈ ਵੀ ਇੱਕ ਟੌਪਿਕ ਫੜ ਲਓ, ਕੋਈ ਵੀ ਇੱਕ ਟੌਪਿਕ ਫੜ ਲਓ ਵੀ ਤੁਸੀਂ ਉਸ ਟੌਪਿਕ ਦੇ ਉੱਤੇ ਕੰਮ ਕਰਨ ਲੱਗ ਜਾਓ, ਤੁਸੀਂ ਲੋਕਾਂ ਨੂੰ ਉਹਦੀ ਜਾਣਕਾਰੀ ਦੇਣ ਲੱਗ ਜਾਓ। ਜੇ ਮੰਨ ਕੇ ਚੱਲੋ ਹੁਣ ਮੈਂ ਦੱਸਣ ਲੱਗ ਜਾ ਵੀ ਭਾਰ ਕਿਵੇਂ ਘਟਾਈਦਾ ਵਾ, ਭਾਰ ਕਿਵੇਂ ਵਧਾਈਦਾ ਵਾ, ਹਨਾ, ਇਹ ਚੀਜ਼ਾਂ ਮੈਂ ਦੱਸਣ ਲੱਗ ਜਾ, ਹਰੇਕ ਲੋਕਾਂ ਨੂੰ ਲੋੜ ਆ। ਬਹੁਤ ਜ਼ਿਆਦਾ ਲੋਕ ਨੇ ਜਿਹੜੇ ਮੋਟਾਪੇ ਤੋਂ ਪਰੇਸ਼ਾਨ ਨੇ, ਉਹਨਾਂ ਨੇ ਇਹ ਚੀਜ਼ ਦੇਖਣੀ ਹੀ ਦੇਖਣੀ ਆ ਵੀ ਯਾਰ ਭਾਰ ਘਟਾਉਣ ਲਈ ਅਸੀਂ ਕੀ ਖਾਈਏ, ਕੀ ਨਾ ਖਾਈਏ, ਕਿਹੜੀ ਐਕਸਰਸਾਈਜ਼ ਕਰੀਏ, ਕਿਹੜੀ ਐਕਸਰਸਾਈਜ਼ ਨਾ ਕਰੀਏ। ਉਹਨਾਂ ਨੇ ਇਹ ਚੀਜ਼ ਦੇਖਣੀ ਹੀ ਦੇਖਣੀ ਆ। ਤੇ ਉਸ ਤੋਂ ਬਾਅਦ ਲਾ ਲਓ ਜੇ ਤੁਸੀਂ ਕੋਈ ਮੋਟੀਵੇਸ਼ਨਲ ਸਪੀਕਰ ਹੋ ਤੁਸੀਂ, ਹਨਾ, ਜਾਂ ਤੁਸੀਂ ਮੋਟੀਵੇਸ਼ਨਲ ਸਪੀਕਰ ਵੀ ਨਹੀਂ ਹੈਗੇ, ਬਟ ਇਹ ਵੀ ਤੁਹਾਨੂੰ ਇੱਕ ਚੀਜ਼ ਬਾਰੇ ਨਾ ਨੌਲੇਜ ਬਹੁਤ ਵਧੀਆ ਵਾ, ਤੁਹਾਨੂੰ ਨੌਲੇਜ ਉਹ ਚੀਜ਼ ਦੀ ਹੈਗੀ ਆ, ਤੁਸੀਂ ਯਾਨੀ ਕਿ ਜੇ ਆਪਾਂ ਕਹਿ ਦਈਏ ਪੰਜਾਬੀ ਦੇ ਵਿੱਚ ਤੁਸੀਂ ਐਕਸਪਲੇਨ ਵਧੀਆ ਕਰਦੇ ਹੋ, ਚੀਜ਼ ਨੂੰ ਦੱਸਦੇ ਵਧੀਆ ਹੋ, ਤੇ ਲੋਕ ਕੀ ਆ ਕਿ ਤੁਹਾਡੀ ਵੀਡੀਓ ਪੂਰੀ ਦੇਖਣਗੇ।
ਤੁਸੀਂ ਵੀਹ ਦਿਨ ਦਾ ਮੈਂ ਤੁਹਾਨੂੰ ਕਿਹਾ ਵਾ, ਵੀਹ ਦਿਨ ਦੇ ਵਿੱਚ ਤੁਸੀਂ ਕੀ ਕਰਨਾ, ਵੀਹ ਵੀਡੀਓ ਤੁਸੀਂ ਅਪਲੋਡ ਕਰਤੀਆਂ। ਤੁਹਾਡੀ ਇੱਕ ਵੀਡੀਓ ਦੀ ਤੁਹਾਡੀ ਇੱਕ ਵੀਡੀਓ ਦੀ ਜਿਹੜੀ ਟਾਈਮ ਲੈਂਥ ਵਾ, ਤੁਹਾਡੀ ਵੀਡੀਓ ਦੀ ਇੱਕ ਦੀ ਟਾਈਮ ਲੈਂਥ ਵੀਹ ਮਿੰਟ ਵਾ, ਠੀਕ ਹੈ ਜੀ, ਜਾਂ ਤੁਸੀਂ ਪੰਦਰਾਂ ਮਿੰਟ ਆ, ਕਿਉਂਕਿ ਦੇਖੋ ਵੀਡੀਓ ਮੈਟਰ ਨਹੀਂ ਕਰਦੀ ਜਿੱਡੀ ਮਰਜ਼ੀ ਲੰਬੀ ਹੋਵੇ। ਜੇ ਮੰਨ ਕੇ ਚੱਲੋ ਤੁਸੀਂ ਕੋਈ ਵੀਡੀਓ ਬਣਾਓਗੇ ਨਾ ਜਿਹਦੇ ਵਿੱਚ ਕੋਈ ਵਧੀਆ ਤੁਸੀਂ ਨੌਲੇਜ ਦਿੱਤੀ ਆ, ਇੱਕ ਤਾਂ ਹੁੰਦਾ ਉਹੀ ਮਤਲਬ ਵੀ ਤੁਸੀਂ ਫਾਲਤੂ ਬੋਲੀ ਗਏ ਬੋਲੀ ਗਏ, ਉਹਦੇ ਵਿੱਚ ਲੋਕ ਕੀ ਆ ਵੀ ਯਾਰ ਅੱਕ ਜਾਂਦੇ ਆ, ਠੀਕ ਆ। ਜੇ ਤੁਸੀਂ ਕੋਈ ਵਧੀਆ ਚੀਜ਼ ਦੱਸਦੇ ਪਏ ਹੋ, ਜੇ ਤੁਹਾਡੀ ਵੀਡੀਓ ਵੀਹ ਮਿੰਟ ਦੀ ਤੀਹ ਮਿੰਟ ਦੀ ਵੀਡੀਓ ਵੀ ਹੈ ਨਾ, ਤਾਂ ਲੋਕ ਬੜੇ ਧਿਆਨ ਨਾਲ ਸੁਣਦੇ ਨੇ, ਬੈਕ ਕਰ ਕਰਕੇ ਵੀ ਤੁਹਾਡੀ ਵੀਡੀਓ ਦੇਖਣਗੇ। ਸੋ ਇਸ ਕਰਕੇ ਜੇ ਤੁਸੀਂ ਕੋਈ ਵਧੀਆ ਚੀਜ਼ ਨੌਲੇਜ ਨਾਲ ਜਿਹੜੀ ਤੁਸੀਂ ਲੋਕਾਂ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ, ਤੁਸੀਂ ਇਕੱਲੇ ਆਪਣੀ ਰਿਕਾਰਡ ਕਰੋ ਆਪਣੇ ਕਮਰੇ ਦੇ ਵਿੱਚ ਬੈਠੇ ਨਾ, ਚਾਹੇ ਵੀਡੀਓ ਤੁਹਾਡੀ ਦਸ ਮਿੰਟ ਦੀ ਬਣੇ ਭਾਵੇਂ ਤੁਹਾਡੀ ਵੀਹ ਮਿੰਟ ਦੀ ਬਣੇ, ਤੁਸੀਂ ਵੀਹ ਵੀਡੀਓ ਅਪਲੋਡ ਕਰਦੇ ਆ, ਤੁਹਾਡੀ ਇੱਕ ਵੀਡੀਓ ਦੀ ਟਾਈਮ ਲੈਂਥ ਹੈਗੀ ਹੈ ਵੀਹ ਮਿੰਟ, ਤਾਂ ਮੰਨ ਕੇ ਚੱਲੋ ਤੁਹਾਡੀ ਇੱਕ ਵੀਡੀਓ ਦੇ ਪੰਜ ਹਜ਼ਾਰ ਦਸ ਹਜ਼ਾਰ ਵਿਊ ਵੀ ਆ ਗਏ ਨਾ, ਤਾਂ ਤੁਸੀਂ ਵੀਹ ਵੀਡੀਓ ਕੀਤੀਆਂ ਨੇ, ਤੁਹਾਡੀ ਹਰ ਇੱਕ ਵੀਡੀਓ ਤੇ ਪੰਜ ਪੰਜ ਦਸ ਦਸ ਹਜ਼ਾਰ ਵਿਊ ਹੋ ਗਏ, ਤਾਂ ਮੰਨ ਕੇ ਚੱਲੋ ਜਿਹੜਾ YouTube ਦਾ ਕ੍ਰਾਈਟੇਰੀਆ ਵਾ ਚਾਰ ਹਜ਼ਾਰ ਘੰਟੇ ਦਾ ਤੇ ਇੱਕ ਹਜ਼ਾਰ ਸਬਸਕ੍ਰਾਈਬ ਦਾ, ਉਹ ਆਟੋਮੈਟਿਕ ਹੀ ਪੂਰਾ ਹੋ ਜਾਣਾ। ਵੀਹ ਦਿਨ ਤਾਂ ਬਹੁਤ ਨੇ, ਮੈਂ ਕਹਿੰਦਾ ਦਸ ਦਿਨ ਦੇ ਵਿੱਚ ਹੀ ਕੰਪਲੀਟ ਹੋ ਜਾਣਾ। ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਕੋਈ ਚੀਜ਼ ਦੱਸੋਗੇ ਨੌਲੇਜ ਵਾਲੀ, ਵਧੀਆ ਚੀਜ਼ ਦੱਸੋਗੇ, ਤਾਂ ਲੋਕ ਸੁਣਦੇ ਨੇ ਯਾਰ ਉਹ ਚੀਜ਼ ਨੂੰ, ਲੋਕ ਉਹ ਚੀਜ਼ ਸੁਣਦੇ ਨੇ। ਜਦੋਂ ਤੁਹਾਡੀ ਵੀਡੀਓ ਦਾ ਵਾਚ ਟਾਈਮ, ਮੰਨ ਕੇ ਚੱਲੋ ਤੁਸੀਂ ਵੀਡੀਓ ਵੀਹ ਮਿੰਟ ਦੀ ਅਪਲੋਡ ਕਰਤੀ ਆ, ਤਾਂ ਮੈਂ ਤੁਹਾਡੀ ਵੀਡੀਓ ਪੰਦਰਾਂ ਮਿੰਟ ਤੱਕ ਦੇਖੀ ਆ, ਤੇ ਉਸ ਤੋਂ ਬਾਅਦ ਦਸ ਬੰਦਿਆਂ ਨੇ ਹੋਰ ਦਸ ਦਸ ਮਿੰਟ ਪੰਦਰਾਂ ਪੰਦਰਾਂ ਮਿੰਟ ਤੁਹਾਡੀ ਵੀਡੀਓ ਦੇਖ ਲਈ, ਤਾਂ YouTube ਨੂੰ ਲੱਗਦਾ ਵੀ ਇਹ ਵੀਡੀਓ ਦੇ ਵਿੱਚ ਕੋਈ ਨਾ ਕੋਈ ਚੀਜ਼ ਖਾਸ ਹੈਗੀ ਆ ਵੀ ਜਿਹੜੇ ਲੋਕ ਇਹਨੂੰ ਦੇਖਦੇ ਪਏ ਨੇ, ਬੜੇ ਧਿਆਨ ਨਾਲ ਸੁਣਦੇ ਪਏ ਨੇ, ਤਾਂ YouTube ਕੀ ਕਰਦਾ, ਤੁਹਾਡੀ ਵੀਡੀਓ ਨੂੰ ਆਟੋਮੈਟਿਕ ਹੀ ਪ੍ਰਮੋਟ ਕਰੇਗਾ, ਪੂਰੇ ਵਰਲਡ ਦੇ ਵਿੱਚ ਤੁਹਾਡੀ ਵੀਡੀਓ ਨੂੰ ਸ਼ੋਅ ਕਰੇਗਾ ਵੀ ਆਹ ਵੀਡੀਓ ਦੇਖੋ, ਆਹ ਵੀਡੀਓ ਦੇਖੋ, ਆਹ ਵੀਡੀਓ ਦੇਖੋ। ਉਹ ਜਿੰਨੇ ਲੋਕ ਤੁਹਾਡੀ ਵੀਡੀਓ ਦੇਖੀ ਜਾਣਗੇ ਤਾਂ ਤੁਹਾਡਾ ਜਿਹੜਾ ਵਾਚ ਟਾਈਮ ਵੀ ਇਨਕਰੀਜ਼ ਹੋਈ ਜਾਊਗਾ, ਤੁਹਾਡੇ ਸਬਸਕ੍ਰਾਈਬਰ ਵੀ ਵਧੀ ਜਾਣਗੇ, ਤੇ ਤੁਹਾਡਾ ਮੋਨੀਟਾਈਜੇਸ਼ਨ ਦਾ ਜਿਹੜਾ ਕ੍ਰਾਈਟੇਰੀਆ ਵਾ ਜੀ ਉਹ ਵੀ ਕੰਪਲੀਟ ਹੋ ਜਾਏਗਾ, ਤੇ ਤੁਸੀਂ ਜਿਹੜੇ ਪੈਸੇ ਕਮਾਉਣੇ ਵੀ ਤੁਸੀਂ ਸ਼ੁਰੂ ਕਰ ਦੋਗੇ, ਤੇ ਲੋਕ ਤੁਹਾਡੇ ਆਉਣ ਵਾਲੀ ਅਗਲੀ ਆਉਣ ਵਾਲੀ ਵੀਡੀਓ ਦੀ ਵੀ ਤੁਹਾਡਾ ਇੰਤਜ਼ਾਰ ਕਰਨਗੇ ਵੀ ਇਹ ਮੈਂ ਜਿਹੜਾ ਮੇਰਾ ਛੋਟਾ ਵੀਰ ਆ, ਜਿਹੜਾ ਮੇਰੀ ਛੋਟੀ ਭੈਣ ਆ ਜਾਂ ਵੱਡੀ ਭੈਣ ਆ, ਇਹ ਮੇਰੀ ਵੀਡੀਓ ਅਪਲੋਡ ਕਰੇ ਕੋਈ ਵੀ ਤਾਂ ਮੈਂ ਇਹਦੀ ਵੀਡੀਓ ਦੇਖਾਂ। ਸੋ ਇਸ ਕਰਕੇ ਤੁਸੀਂ ਨਾ ਮਤਲਬ ਕੋਈ ਵੀ ਤੁਹਾਡੇ ਅੰਦਰ ਟੈਲੈਂਟ ਹੈਗਾ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਟੈਲੈਂਟ ਹੈਗਾ ਵਾ, ਤੁਸੀਂ ਬਸ ਐਂ ਆ ਵੀ ਮਤਲਬ ਯਾਰ ਵੀਡੀਓ ਬਣਾਉਣ ਲੱਗ ਜਾਓ। ਜੇ ਤੁਹਾਨੂੰ ਸੰਗ ਲੱਗਦੀ ਹੈ ਕਿਸੇ ਪਾਸੇ ਜਾਂ ਕੁਛ ਹੁੰਦਾ ਵਾ, ਸੰਗ ਸੁੰਗ ਨੂੰ ਛੱਡ ਜਾਓ, ਭੁੱਲ ਜਾਓ ਯਾਰ, ਠੀਕ ਆ। ਦੁਨੀਆ ਦੇ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ, ਜਿਹੜੀ ਸਭ ਤੋਂ ਵੱਡੀ ਬਿਮਾਰੀ ਆ ਦੁਨੀਆ ਦੇ ਵਿੱਚ, ਸਭ ਤੋਂ ਵੱਡੀ ਬਿਮਾਰੀ ਪਤਾ ਕੀ ਆ? ਇਹ ਬਿਮਾਰੀ ਹੈਗੀ ਆ ਵੀ ਲੋਕ ਕੀ ਕਹਿਣਗੇ। ਬਸ ਇਹ ਸਭ ਤੋਂ ਵੱਡੀ ਬਿਮਾਰੀ ਆ ਬੰਦੇ ਨੂੰ, ਹੋਰ ਕੋਈ ਬਿਮਾਰੀ ਨਹੀਂ ਹੈਗੀ, ਨਾ ਬੰਦੇ ਨੂੰ ਬਿਮਾਰੀ ਲੱਗਦੀ। ਦੁਨੀਆ ਦੇ ਵਿੱਚ ਸਭ ਤੋਂ ਵੱਡੀ ਬਿਮਾਰੀ ਹੈਗੀ ਆ ਤਾਂ ਕੀ ਲੋਕ ਕੀ ਕਹਿਣਗੇ। ਬਸ ਜਦੋਂ ਤੁਸੀਂ ਵੀਡੀਓ ਪਾਉਂਦੇ ਹੋ ਨਾ, ਜਾਂ ਤੁਸੀਂ ਬਣਾਉਂਦੇ ਹੋ, ਜਾਂ ਕੰਮ ਕਰਨ ਦੀ ਤੁਹਾਡੇ ਹਿੰਮਤ ਪੈਂਦੀ ਆ, ਤਾਂ ਤੁਸੀਂ ਇਹ ਸੋਚਦੇ ਯਾਰ ਜੇ ਮੈਂ ਵੀਡੀਓ ਬਣਾਤੀ ਤਾਂ ਲੋਕ ਕੀ ਕਹਿਣਗੇ। ਤੁਸੀਂ ਖੁਦ ਸੋਚੋ, ਆਪਣਾ ਸਵਾਲ ਤੁਸੀਂ ਆਪਣੇ ਆਪ ਨੂੰ ਪੁੱਛੋ ਵੀ ਯਾਰ ਜਿਹੜੀ ਚੀਜ਼ ਤੇ ਮੈਂ ਕੰਮ ਕਰਦਾ ਪਿਆ ਵਾਂ, ਵੀ ਮੈਂ ਕੋਈ ਗਲਤ ਥੋੜੀ ਕਰਦਾ ਪਿਆ ਵਾਂ, ਮੈਂ ਤਾਂ ਕੋਈ ਵਧੀਆ ਚੀਜ਼ ਹੀ ਲੋਕਾਂ ਨਾਲ ਸ਼ੇਅਰ ਕਰਦਾ ਪਿਆ ਵਾਂ, ਮੈਂ ਕੋਈ ਗੰਦ ਮੰਦ ਜਾਂ ਲਟਰਮ ਪਟਰਮ ਕੋਈ ਆਲਤੂ ਦੀ ਫਾਲਤੂ ਦੀ ਕੋਈ ਨੌਲੇਜ ਤਾਂ ਨਹੀਂ ਨਾ ਮੈਂ ਲੋਕਾਂ ਨੂੰ ਦੇ ਰਿਹਾ, ਮੈਂ ਤਾਂ ਇੱਕ ਕੋਈ ਵਧੀਆ ਨੌਲੇਜ ਲੋਕਾਂ ਤੱਕ ਪਹੁੰਚਾ ਰਿਹਾ ਵਾ ਵੀ ਜਿਹੜੀ ਮੇਰੀ ਵੀਡੀਓ ਦੇਖ ਕੇ ਲੋਕਾਂ ਦਾ ਚਾਰ ਪੰਜ ਦਸ ਵੀਹ ਪੰਜਾਹ ਹਜ਼ਾਰ ਲੋਕਾਂ ਦਾ ਭਲਾ ਹੋ ਸਕੇ। ਜੇ ਤੁਹਾਡੀ ਗੱਲ ਦੇ ਵਿੱਚ ਦਮ ਹੈਗਾ ਤੇ ਉਹ ਲੋਕ ਤੁਹਾਡੀ ਵੀਡੀਓ ਦੇਖਣਗੇ ਹੀ ਦੇਖਣਗੇ। ਤੁਹਾਡੀ ਵੀਡੀਓ ਦੇਖ ਕੇ ਹਜ਼ਾਰ ਬੰਦਿਆਂ ਦੇ ਵਿੱਚੋਂ ਦੋ ਸੌ ਬੰਦਿਆਂ ਨੇ ਵੀ ਉਹ ਗੱਲ ਫੋਲੋ ਕਰ ਲਈ ਤਾਂ ਮੈਂ ਕਹਿੰਦਾ ਉਹ ਦੋ ਸੌ ਬੰਦਿਆਂ ਦੀ ਤਾਂ ਜ਼ਿੰਦਗੀ ਸੁਧਰ ਗਈ ਨਾ।
ਤੁਹਾਨੂੰ ਕਿੰਨੀਆਂ ਅਸੀਸਾਂ ਦੇਵੇਗਾ ਉਹ, ਤੇ ਤੁਹਾਡੀ ਵੀਡੀਓ ਵੀ ਵਾਇਰਲ ਹੋਵੇਗੀ। ਤੁਸੀਂ ਇਸ ਤਰੀਕੇ ਨਾਲ ਤੁਸੀਂ ਵੀਹ ਦਿਨ ਦੇ ਵਿੱਚ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਇਹ ਦੇਖੋ ਵੀ ਯਾਰ ਮੈਂ ਕਿਹੜੀ ਚੀਜ਼ ਦੇ ਉੱਤੇ ਕਿਹੜੀ ਚੀਜ਼ ਦੇ ਉੱਤੇ ਮੈਂ ਵਧੀਆ ਵਾਂ। ਪਹਿਲਾਂ ਇਹ ਲਾਓ, ਤੁਹਾਨੂੰ ਦੋ ਦਿਨ ਲੱਗ ਜਾਣ, ਤਿੰਨ ਦਿਨ ਲੱਗ ਜਾਣ, ਹਫ਼ਤਾ ਲੱਗ ਜੇ, ਦਸ ਦਿਨ ਲੱਗ ਜੇ, ਕੋਈ ਚੱਕਰ ਨਹੀਂ ਹੈਗਾ, ਇਹ ਭੁੱਲ ਜਾਓ। ਸਭ ਤੋਂ ਪਹਿਲਾਂ ਤੁਸੀਂ ਆਪਣੇ ਆਪ ਨੂੰ ਪਹਿਚਾਣੋ। ਜਦੋਂ ਤੱਕ ਤੁਸੀਂ ਆਪਣੇ ਆਪ ਨੂੰ ਨਹੀਂ ਨਾ ਪਹਿਚਾਣੋਗੇ, ਉਦੋਂ ਤੱਕ ਤੁਸੀਂ ਅੱਗੇ ਵਧ ਹੀ ਨਹੀਂ ਸਕਦੇ ਹੈਗੇ। ਸਭ ਤੋਂ ਪਹਿਲਾਂ ਇਹ ਦੇਖੋ ਵੀ ਯਾਰ ਮੈਂ ਕਿਹੜੇ ਟੌਪਿਕ ਤੇ ਕਿਹੜੀ ਚੀਜ਼ ਨੂੰ ਵੀ ਲੋਕਾਂ ਤੱਕ ਮੈਂ ਪਹੁੰਚਾ ਸਕਦਾ ਵਾਂ, ਕਿਹੜੀ ਚੀਜ਼ ਨੂੰ ਮੈਂ ਵਧੀਆ ਐਕਸਪਲੇਨ ਕਰ ਸਕਦਾ ਵਾਂ ਵੀ ਲੋਕ ਮੇਰੇ ਨਾਲ ਜੁੜਨ, ਵੀ ਲੋਕ ਮੇਰੀ ਵੀਡੀਓ ਦੇਖਣ। ਜਦੋਂ ਤੱਕ ਤੁਸੀਂ ਇਹ ਆਪਣੇ ਆਪ ਵਿੱਚ ਪਹਿਚਾਣ ਲਈ ਚੀਜ਼ ਵੀ ਤੁਹਾਡੇ ਅੰਦਰ ਇਹ ਚੀਜ਼ ਹੈਗੀ ਆ, ਤਾਂ ਤੁਸੀਂ ਉਹਦੇ ਤੇ ਕੰਮ ਕਰਨਾ ਸ਼ੁਰੂ ਕਰ ਦਿਓ। ਮੈਂ ਤੁਹਾਨੂੰ ਗਰੰਟੀ ਦਿੱਤੀ, ਦੋ ਦਿਨ, ਚਾਰ ਦਿਨ, ਪੰਜ ਦਿਨ, ਸੱਤ ਦਿਨ, ਦਸ ਦਿਨ ਬਾਅਦ ਤੁਹਾਡੀ ਵੀਡੀਓ ਵਾਇਰਲ ਹੋਏਗੀ ਹੀ ਹੋਏਗੀ, ਇੱਕ ਸੌ ਇੱਕ ਪਰਸੈਂਟ ਮੈਂ ਲਿਖ ਕੇ ਦਿੰਦਾ ਤੁਹਾਨੂੰ। ਤੇ ਵੀਹ ਦਿਨ ਬਾਅਦ ਤੁਸੀਂ ਫੇਸਬੁੱਕ, YouTube, Instagram ਤੋਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਜਿਹੜੀ ਵੀਡੀਓ ਵਾ ਜਿਹੜੀ ਵੀਡੀਓ ਵਾ ਉਹ ਇੱਕ ਵੀਡੀਓ ਹੀ ਤੁਸੀਂ ਫੇਸਬੁੱਕ ਤੇ ਅਪਲੋਡ ਕਰਨੀ ਆ, ਉਹੀ YouTube ਤੇ ਕਰਨੀ ਆ, ਉਹੀ Instagram ਤੇ ਕਰਨੀ ਆ। ਤੇ ਜਿਹੜੀ ਤੁਸੀਂ ਲੌਂਗ ਵੀਡੀਓ ਤੁਸੀਂ ਬਣਾਉਣੀ ਆ, ਉਹ ਵੀਡੀਓ ਦੀ ਸ਼ਾਰਟ ਵੀਡੀਓ ਕੱਟ ਕੱਟ ਕੇ ਨਾ, ਜਿਹੜੇ ਮੇਨ ਮੇਨ ਚੀਜ਼ਾਂ ਦੇ ਕਲਿੱਪ ਹੁੰਦੇ ਆ, ਜਿਹੜੀ ਤੁਹਾਨੂੰ ਲੱਗਦਾ ਵੀ ਯਾਰ ਇਹ ਮੇਰੀ ਗੱਲ ਦੇ ਵਿੱਚ ਦਮ ਹੈਗਾ ਵਾ, ਉਹਦੇ ਵੀਹ ਵੀਹ ਸੈਕਿੰਡ ਦੇ, ਪੱਚੀ ਪੱਚੀ ਸੈਕਿੰਡ ਦੇ ਕਲਿੱਪ ਕੱਟ ਕੇ ਨਾ ਇੰਸਟਾਗ੍ਰਾਮ ਤੇ ਤੁਸੀਂ ਅਪਲੋਡ ਕਰੋ ਰੀਲ ਬਣਾ ਬਣਾ ਕੇ, ਤੇ ਲੋਕ ਦੇਖੋ ਤੁਹਾਡੀ ਵੀਡੀਓ ਕਿੰਨੀ ਵਾਇਰਲ ਹੋਣਗੀਆਂ, ਤੇ ਤੁਹਾਡੀ ਰੀਲਾਂ ਦੇ ਲੋਕੀ ਸਟੇਟਸ ਵੀ ਲਗਾਉਣਗੇ ਤੇ ਲੋਕਾਂ ਨੂੰ ਸ਼ੇਅਰ ਵੀ ਕਰਨਗੇ ਵੀ ਯਾਰ ਆਹ ਵੀਡੀਓ ਦੇਖ, ਵੀਡੀਓ ਦੇ ਵਿੱਚ ਦਮ ਆ। ਸੱਚੀ ਕਹਿੰਦਾ ਮੈਂ, ਇੱਕ ਸੌ ਇੱਕ ਪਰਸੈਂਟ। ਸੋ ਜੇ ਤੁਸੀਂ ਇਸ ਤਰੀਕੇ ਨਾਲ ਕੰਮ ਕਰੋਗੇ ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ, ਤੁਸੀਂ ਵੀਹ ਦਿਨਾਂ ਬਾਅਦ ਤੁਸੀਂ ਹਨਾ ਸੋਸ਼ਲ ਮੀਡੀਆ ਤੋਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੀ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ, ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਵੀ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੇਰੀ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।